ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Balkar thind, ਸਵਾਗਤ ਹੈ YouTube channel ਤੇ। ਸੋ ਦੋਸਤੋ, ਅੱਜ ਦੁਬਾਰਾ ਫਿਰ ਸਾਡੇ ਪਿੰਡ ਦੇ ਪਤਵੰਤੇ ਸੱਜਣਾ ਵੱਲੋਂ, ਜੋ ਕਿ ਇੱਧਰ ਗੁਰਦੁਆਰਾ ਸ੍ਰੀ ਅਟਕਸਰ ਸਾਹਿਬ ਮਹਾਰਾਜ ਸੁਸ਼ੋਭਿਤ ਨੇ, ਉਹਨਾਂ ਦੇ ਬਿਲਕੁਲ ਨਜ਼ਦੀਕ ਪਾਣੀ ਦੀ, ਠੰਡੇ ਮਿੱਠੇ ਪਾਣੀ ਦੀ ਛਵੀਲ ਲਾਈ ਗਈ ਆ। ਸੋ ਵਾਰ-ਵਾਰ ਆਪਾਂ ਜੋ ਇਹਨਾਂ ਨੂੰ ਪੁੱਛਾਂਗੇ ਵੀ ਅੱਜ ਕਿਸ ਮੰਤਵ ਨਾਲ ਲਾਈ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਤੁਸੀਂ ਛਵੀਲ ਦਾ ਪ੍ਰੋਗਰਾਮ ਕੀਤਾ ਤੇ ਕਿਸ ਮਤਲਬ ਵਾਸਤੇ ਕੀਤਾ ਜੀ?
ਅੱਜ ਸੰਗਰਾਂਦ ਸੀਗੀ।
ਸੰਗਰਾਂਦ ਸੀਗੀ।
ਹਾਂਜੀ, ਹਾਂ।
ਸੋ ਸੰਗਰਾਂਦ ਨੂੰ ਮੁੱਖ ਰੱਖਦੇ ਹੋਏ ਅੱਜ ਤੁਸੀਂ ਠੰਡੇ ਮਿੱਠੇ ਜਿਹੜੀ ਪਾਣੀ ਦੀ ਛਵੀਲ ਲਾਈ ਆ।
ਹਾਂਜੀ।
ਸੋ ਇਸ ਲਈ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਵੀ, ਤੇ ਜਿੰਨੇ ਸਾਡੇ ਦਰਸ਼ਕ ਵੀਰ ਦੇਖ ਰਹੇ ਨੇ ਤੁਹਾਨੂੰ, ਤੇ ਉਹਨਾਂ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਸੋ ਦੋਸਤੋ, ਦੇਖ ਸਕਦੇ ਹੋ ਠੰਡੇ ਮਿੱਠੇ ਪਾਣੀ ਦੀ ਛਵੀਲ ਤੇ ਇੱਧਰ ਭਿੰਦਾ ਜੀ ਸੇਵਾ ਕਰਦੇ ਹੋਏ। ਭਿੰਦਾ ਜੀ, ਕੁਝ ਬੋਲਣਾ ਚਾਹੋਗੇ ਦਰਸ਼ਕ ਵੀਰਾਂ ਨੂੰ?
ਨਾ, ਬਸ ਉਹ ਇੱਕੋ ਹੀ ਗੱਲ ਆ, ਸੰਗਰਾਂਦ ਵਾਲੇ ਦਿਨ ਬਸ ਸੰਗਰਾਂਦ ਨੂੰ ਮੁੱਖ ਰੱਖ ਕੇ ਆਪਾਂ ਪਾਣੀ ਦੀ ਛਬੀਲ ਲਾਈ ਆ ਇੱਥੇ।
ਠੀਕ ਹੈ ਜੀ।
ਹਾਂ।
ਸੋ ਬਹੁਤ ਵਧੀਆ ਉਪਰਾਲਾ ਜਿਹੜਾ ਸੰਗਤ ਵੱਲੋਂ ਕੀਤਾ ਗਿਆ। ਸੋ ਧੰਨਵਾਦ ਕਰਦੇ ਹਾਂ ਅਸੀਂ ਸਾਰੀ ਸੰਗਤ ਦਾ। ਬਾਬਾ ਜੀ ਬੈਠੇ ਤੇ ਇੱਧਰ ਸੇਵਾਦਾਰ ਸੇਵਾ ਕਰਦੇ ਹੋਏ ਦੇਖ ਸਕਦੇ ਹੋ ਤੁਸੀਂ, ਬਰਤਨਾਂ ਦੀ ਸੇਵਾ ਚੱਲ ਰਹੀ ਆ ਤੇ ਠੰਡੇ ਮਿੱਠੇ ਜਿਹੜੇ ਪਾਣੀ ਦੀ ਛਬੀਲ ਆ, ਉਹ ਲਾਈ ਗਈ ਆ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਧੰਨਵਾਦ।